ਹੌ ਯੂ ਟੈਲ ਮੀ ਸਾਡੇ ਲਈ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਣਗੇ ਆ ਵੇਖ ਲੋ ਯਾਰ ਇੱਕ ਮਿੰਟ ਕੈਮਰੇ ਆਟ ਦਿਖਾ ਦਿਓ ਜੀ ਆਏ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ ਸਾਜਿਆ ਕਰਦਾ ਹੁਣ ਰੱਖੀ ਰੱਖੀ ਗਲਾਸ ਆ ਵੀ ਆ ਵੀ ਆ ਪਾਣੀ ਪਾ ਦਿਓ ਪੂਰਾ ਭਰ ਕੇ ਪਾਣਾ ਚਾਹੀਦਾ ਆ ਹੁਣ ਆ ਹੁਣ ਆ ਆ ਮੈਂ ਹੱਥ ਨਹੀਂ ਪੜੂ ਆਇਆ ਨਾ ਆ ਵੇਖ ਲਓ ਪਹਿਲਾਂ ਮੈਨੂੰ ਫੜਾ ਲਓ ਆ ਵੇਖ ਲਓ ਭਾਈ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ ਭਾਜੀ ਦੇਖੋ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸ ਹੀ ਪੀ ਲਾਂਗੇ ਮਰ ਸਾਹਿਬ ਸੁਣਿਓ ਜੇ ਤੁਸੀਂ ਲੈਟਰਿੰਗ ਬਾਅਦੋਂ ਦਾ ਪਾਣੀ ਪੀ ਲਾਂਗੇ ਕੋਈ ਬੰਦਾ ਪੀ ਲੂਗਾ ਸੀ ਪੀ ਲਾਂਗੇ ਹੁਣ ਇਹ ਗੱਲ ਵੀ ਪੁੱਛ ਲੈਣੇ ਨਹੀਂ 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 ਇਹ ਗੱਲ ਅੱਜ ਹੀ ਕਰਾਓ ਅੱਜ ਹੀ ਕਰਾਓ ਇੱਕ ਮਿੰਟ ਸੁਣ ਰਾਮ ਲਾਈ ਪਾਣੀ ਪਰੋ ਰੋਣਾ ਨਾ ਬਾਬਾ ਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ ਇਹ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ ਲੈ ਇੱਕ ਮਿੰਟ ਖੜ੍ਹ ਜੋ ਜੀ ਇਹ ਰਖਣੀ ਮਾਲ ਦੇ ਵਿੱਚ ਜਾਂਦਾ ਉਹ ਕੀ ਹੈ ਉਹ ਪਾਣੀ ਕਾਹਦਾ ਹੈ ਇਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤੱਕ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ 480 ਚੱਲ ਰਹੀ ਹੈ ਸਿਰਫ ਇਹਨਾਂ ਨੂੰ ਸੀਟੀਵੀ ਆਉਂਦਾ ਸਿਰਫ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ ਓਏ ਕੋਈ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ 480 ਸ਼ਾਟਾਂ ਹੋ ਚੱਲਦੇ ਹੋ ਨਹੀਂ ਦਿਖਦੀਆਂ ਇਹਨਾਂ ਨੂੰ ਹੋਰ ਰਿਸ਼ਤੇਦਾਰ ਇਹਨਾਂ ਦੇ ਹੋਰ ਇਹ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣਨਾ ਤੇ ਬੋਲਣਾ ਵਾਲਾ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ 400 ਇੰਡਸਟਰੀ ਸ਼ਹਿਰ ਚਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੈਂ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲੱਖੇ ਸਦਾਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ ਫੋਨ ਦਿੱਖਦਾ ਰੋਜ਼ ਤਾਂ ਕਹਿੰਦਾ ਤੁਸੀਂ ਸਿਰਫ 9 ਕਰੋੜ ਲੀਟਰ ਗਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਯਾਰ ਪਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ 9 ਕਰੋੜ ਦਾ ਪਾਣੀ ਬੰਦਾ ਬੰਦੀ ਦਾ ਪਾਣੀ ਬੰਦਾ ਇਹ ਚ ਤੁਹਾਨੂੰ ਕਿਉਂ ਤਰਾਜ ਨਹੀਂ ਬੰਦੀ ਦਾ ਤੁਹਾਨੂੰ ਕਿਉਂ ਤਰਾਜ ਨਹੀਂ ਜੀ 5 ਕਰੋੜ ਲ ਕਿ ਲਈਏ ਓਏ ਅਸੀਂ ਸਾਰੇ ਜਾਣਦੇ ਆ ਸੁਣ ਲੈ ਗੱਲ ਜਿੱਥੇ ਡਾਈਂਗਾ ਨਾ ਪਿੰਗਲਾੜੇ ਕੋਲੇ ਉੱਥੇ ਵੀ ਗਏ ਆ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ 'ਚ ਜਾਣਦੇ ਆ ਸਾਨੂੰ ਇਸੇ ਫੋਨ ਵਾਲੀ ਵਾਲੀ ਪ੍ਰੋਬਲਮ ਹੈ ਹੋਰ ਕਿਹਦਾ ਡਾਈਂ ਨਹੀਂ ਦਸੀ ਨਾ ਪ੍ਰੋਬਲਮ ਨਹੀਂ ਹੈ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣੀ ਲਾਈਫ ਬੈਸਟ ਕਰਾਓ ਹੁਣੀ ਟੈਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਡੇ ਸਾਹਮਣੇ ਹੁਣੀ ਲਾ ਮੰਗਾਓ ਹੁਣੀ ਬੰੂ ਸ਼ਕਲ ਬਸ ਸਾਡੇ ਦਾ ਲਾਈਫ ਬੈਸਟ ਇੱਕ ਮਿੰਟ ਇਹਨਾਂ ਨੇ ਦੱਸਿਆ ਬਲੈਕਮੇਲਿੰਗ ਵਾਲੀ ਗੱਲ 1000% ਬਲੈਕਮੇਲ ਰਿਹਾ 10 ਕਿੱਥੇ ਫੋਨ ਆਇਆ 1000% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਇਹ ਹੋਰ ਕੀ ਹੈ ਮੇਰੇ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਕੀ ਹੋ ਰਿਹਾ ਹੈ ਇੱਕ 402 ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ ਤੁਹਾਨੂੰ ਕਿਉਂ ਨਹੀਂ ਲੰਦੇ ਤੁਹਾਨੂੰ ਜਿੰਦਰ ਨਹੀਂ ਦੱਸਦੀ ਕਿਹੜੇ ਦਿਖਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ ਤੁਹਾਨੂੰ ਲਾਹਾਨੇ ਦੀ ਕਿਉਂ ਦਿਖਦੀ ਹੈ ਅੰਮ੍ਰਿਤਸਰ ਜਾ ਕੇ ਆਇਆ ਨਹੀਂ ਕਿਉਂ ਨਹੀਂ ਦਿਖਦੀ ਅਸੀਂ ਜਾ ਕੇ ਕੋਈ ਨਹੀਂ ਦਿਖਦਾ ਹੈ ਸ਼ਹਿਰਾਂ ਬਲੈਕ ਬੈਲਰ ਸ਼ਹਿਰਾਂ ਬਲੈਕ ਕਾਸ ਦਾਣਾ ਬਲੈਕ ਬੈਲਰ ਮਰਦਾਵਾ ਇਧਰ ਆ ਇਧਰ ਕਰ ਰਿਹਾ ਜਾ ਮਰਦਾਵਾ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਣਾ ਹੈ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਖੈਰਾ ਜੀ ਆ ਖੈਰਾ ਜੀ ਇੱਕ ਮਿੰਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਅਸਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸੜੇ ਇਹ ਗੁੰਡੇ ਕਿਉਂ ਬਾਈ ਤੁਸੀਂ ਚੁੱਪ ਆ ਗਏ 4 ਵਜੇ ਬਾਈ ਕਿਉਂ ਬਾਈ ਲੈਂਡ ਆਉਂਦਾ ਆਫੇਰ ਦਰਜਾ ਆਫੇਰ ਦਰਜਾ ਬਾਈਰੀ ਦੀ ਬਾਈਰੀ ਕਿਉਂ ਬਾਈ ਬਾਈਰੀ ਕਿਉਂ ਬਾਈ ਤੁਸੀਂ ਵੀ ਨਾਮ ਸੀਗਾ ਮਾਨ ਸਾਹਿਬ ਤੁਸੀਂ ਵੀ ਨਾਮ ਦਾ ਫੋਟੋ ਹੈ ਗਿਆ ਕੋਈ ਬੰਦਾ ਸਾਡੇ ਕਾਕਾ ਫੋਟੋ ਕਰਦੇ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਆ ਅਸੀਂ ਕਹਿੰਦੇ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆ ਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾਅ ਆਂਡਰ ਦੀ ਗੱਲ ਕਰ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣ ਲੋ ਸਭ ਲੋ ਗੱਲ ਸੁਣ ਲੋ ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਨਾ ਸੰਕਟ ਕੀਤੀ ਆ ਅਸੀਂ ਤਾਂ ਕਿਹਾ ਪੂਰੀ ਕਰਾ ਲਓ ਕਿ ਅਮੋਦਸ਼ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲੋ ਗੱਲ ਸੁਣ ਲੋ ਗੱਲ ਅਸੀਂ ਅਸਲ ਕਰ ਲਈ ਹੈ ਅਮੋਦਸ਼ ਮਾਨ ਓਏ ਸੁਣ ਲੋ ਮੈਂ ਤਾਂ ਜਿਹੜੀ ਗੱਲ ਓਏ ਬੱਸ ਕੀ ਕਰੀਏ ਯਾਰ ਗੱਲ ਬੋਲੀ ਜਾਂਦਾ ਪਤਾ ਨਹੀਂ ਹੁਣ ਮੈਨੂੰ ਬੋਰੀਆਂ ਪਾਉਣੀਆਂ ਬੋਰੀਆਂ ਪਾਈਆਂ ਪਹਿਲਾਂ ਸੁਣੋ ਪਹਿਲਾਂ ਰਾਤਾ ਉਹ ਯਾਰ ਖਾੜ ਜਾ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈ ਤਾਂ ਮੈਂ ਝੂਠ ਬੋਲਿਆ ਤਾਂ ਕਹਿਦੀ ਪ੍ਰਿੰਸ ਕਰਕੇ ਕੀ ਹੈ ਕਿ ਅਸੀਰ ਹਸਲ ਕੀਤੀ ਹੈ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਪੂਰੀਆ ਪਾ ਕੇ ਪੂਰੀਆ ਪਾ ਕੇ ਬੰਦ ਕੀਤਾ ਤੇ ਰਸਲ ਦੇ ਬੋਰੀਆ ਕਿਉਂ ਪਾਈਆਂ ਫਿਰ ਹੁਣ ਦੱਸੋ ਰਸਲ ਦੇ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀ ਉਦਾਰਾ ਕਰ ਗੱਡੀ ਦੇ ਬੋਰੀਆ ਪਾਣ ਦਾ ਤੁਹਾਡੇ ਕੋਲ ਕੀ ਉਦਾਰਾ ਮੈਂ 2 ਬਜਾਰ ਦੀ ਬੋਰੀਆ ਪਾਣ ਦਾ ਦੱਸੋ ਮੈਨੂੰ ਕੋਈ ਉਦਕਾਰ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੜੂ ਹੋ ਜਾ ਬੰਦ ਆ ਰਹੀਆਂ ਓਏ ਅਸੀਂ ਤਾਂ ਕਿਹਾ ਸ਼ਸ਼ਵਾਸ਼ਾ ਫਾ ਯਾਰ ਗੱਡੀ ਨੰਬਰ ਆਇਆ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿਆ ਸੀ ਕਿਹਾ ਮੈਂ ਮੁੱਕ ਕਰ ਰਿਹਾ ਹਾਂ ਅਸੀਂ ਦਾ ਪ੍ਰੈਸ ਕਾਨਫਰੈਂਸ ਅਗਲੇ ਦਿਨ ਕਰਕੇ ਕਿਹਾ ਹੈ ਕਿ ਅਸੀਂ ਰਹਿਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਛੇ ਵਾਲੀ ਗੱਲ ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ ਕਿਦਾਂ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਤੁਸੀਂ ਰਾਤ ਨੂੰ ਕਿਉਂ ਪਾਈਆਂ ਦਿਨੇ ਪਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇ ਨਾ ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕਮਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੈ ਹੁਣ ਮੈਨੂੰ ਇਹ ਦੱਸ ਥੋੜੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਗੱਲ ਮੈਨੂੰ ਇਹ ਗੱਲ ਮੈਂ ਸਿੱਧਾ 500 ਇੰਡਸਟਰੀ ਸ਼ਹਿਰ ਚ 11580 ਪੰਜਾਬ ਚ ਸਿਰਫ ਇਹ 9 ਕਰੋੜ ਲੀਟਰ ਪਾਣੀ ਦਿੱਤਾ ਲੱਖੇ ਨੂੰ ਤਮਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਓ ਜੇ ਕਹਿੰਦਾ ਇਹਨੂੰ ਬਲੈਕਮੇਲਿੰਗ ਹੁੰਦੀ ਹੈ ਅੱਛਾ ਅੱਛਾ ਬਲੈਕਮੇਲਰ ਕਿਹਾ ਜਾਂਦਾ ਹੈ ਤੇ ਬਿਲਕੁਲ ਬਲੈਕਮੇਲਰ ਚੋਹਾਨ ਠਿੰਦਾ ਠਿੰਦਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਦੋ ਮਹੀਨਾ ਲੈਂਦਾ ਅਸੀਂ ਮਹੀਨਾ ਨਹੀਂ ਦੇਣਾ ਸਾਡੀ ਜੁੱਤੀ ਕैम ਹੈ ਦੇਖੋ ਗੱਲ ਸੁਣ ਲਓ ਅਸੀਂ ਮਹੀਨਾ ਲੈਂਦਾ ਮਹੀਨਾ ਲੈ ਜਾਂਦਾ ਕੋਈ ਹਰ ਹਸਪੀਟਲ ਵੀ ਲੈ ਜਾਂਦਾ ਹਰ ਹਸਪੀਟਲ ਵੀ ਲੈ ਜਾਂਦਾ ਇੱਕ ਮਿੰਟ ਗੱਲ ਸੁਣ ਲਓ ਮੇਰੀ ਸਬੂਤ ਹੈ ਆਬ ਇੱਕ ਮਿੰਟ ਖੜ ਸਬੂਤ ਹੈ ਪੁੱਛੋ ਇਹਨਾਂ ਨੂੰ ਬਿਲਕੁਲ ਸੂਤ ਦੇਵਾਂਗੇ ਸੂਤ ਵੀ ਦੇਵਾਂਗੇ ਦੇਵਾਂਗੇ ਸਬੂਤ ਵੀ ਸੂਤ ਦੇ ਦੋ ਸਬੂਤ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ ਇੱਕ 9 ਗੈਲਨ ਪਾਣੀ ਦਿੱਖਦਾ ਹੋਰ ਪਾਣੀ ਦਿੱਖਦਾ ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕਿਹਾ ਕਿ ਮੈਂ ਕਹਿੰਦਾ ਸਮੂਥ ਦੇ ਦਿਓ ਭਾਈ ਜੀ ਪੰਜਾਬ ਦੇ ਵਿੱਚ ਹਜ਼ਾਰ ਨਾਲ ਇੰਡਸਟਰੀ ਹੈ ਸਿਰਫ 200 ਨਾਲ ਇੰਡਸਟਰੀ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੈਨੂੰ ਮੇਰੀ ਗੱਲ ਸੁਣੋ ਜੁਵਾਨ ਸਾਹਿਬ ਜੁਵਾਨ ਸਾਹਿਬ ਮੇਰੀ ਗੱਲ ਸੁਣੋ ਜੁਵਾਨ ਸਾਹਿਬ ਗੱਲ ਸੁਣ ਲਓ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਮੈਂ ਡਿੱਗਣ ਨਹੀਂ ਦਿੰਦਾ ਬੇਫਿਕਰ ਹੋ ਜੇ ਪਿੱਛੇ ਨਾ ਹੋ ਜਾ ਥੋੜਾ ਇਹ ਰਹੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀ ਵਾਲੇ ਦੇ ਵੀ ਗਏ ਆਂ ਆਪ ਫੇਸਬੁੱਕ ਵੀ ਆ ਕੋਈ ਚੈਨਲ ਵੇਖ ਲੈ ਸੁਣ ਲੋ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਿਟ ਆ ਔਰ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਥਾਂ ਲਾਇਆ ਓਏ ਲਾਇਆ ਵੇਖਦਾ ਲੋ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲੋ ਪਹਿਲਾਂ ਧਿਆਨ ਨਾਲ ਅਸੀਂ ਇਕੱਲਾ ਥੋੜਾ ਨਹੀਂ ਅਸੀਂ ਪੇਪਰ ਮੈਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਇੱਕ ਗੱਲ ਗੱਲ ਸੁਣ ਲੈ ਅਸੀਂ ਲਵਾਉਣ ਦੀ ਗੱਲ ਕੀਤੀ ਐ ਬੰਦ ਕਰਾ ਲੈ ਥੋੜੇ ਠੇਕਾ ਲਿਆ ਤੁਸੀਂ ਹਾਂ ਹੁਣ ਅਸੀਂ ਲਾਉਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣੀਆ ਯਾਰ ਲੋਕਾਂ ਨੂੰ ਰੋਜ਼ਗਾਰ ਸਾ ਲੱਖਾਂ ਨੂੰ ਗੋਲ ਖਰ ਰੋਜ਼ਗਾਰ ਦਿੰਨੇ ਅਸੀਂ ਲੱਖ ਕਿੰਨੇ ਲੋਕਾਂ ਨੂੰ ਲੱਖ ਬੰਦ ਰਿਹਾ ਸਾਡੇ ਕੋਲ ਲੱਖ ਮੰਦਰ ਰੋਜ਼ਗਾਰ ਦਿੰਦੇ ਆ ਲੱਖ ਬੰਦੇ ਨੂੰ 60 ਕਰੋੜ ਰੁਪਇਆ ਸਾਫ ਕਰਨ ਦਾ ਲਾਦੇ ਆ ਪਾਣੀ ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ 54 ਤੁਹਾਨੂੰ ਦਿਖਾਈਏ ਹੁਣ ਬੋਲਣਾ ਮੈਂ ਸਾਰਾ ਕਿਲੇ ਚ ਪਲਾਂਟ ਲਾਇਆ ਜਿਹੜੀ ਨਸੀ ਸਾਫ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਬੰਦੀ ਉਹਨਾਂ ਦੇ ਰਿਸ਼ਤੇਦਾਰ ਆ ਅੱਛਾ ਹੁਣ ਸਾਹ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵੇਚਣ ਨਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵੇਚ ਗੱਲ ਕਰਨ ਦਿਓ ਜੇ ਆਪਾਂ ਗੱਲ ਖੜ ਗਏ ਤੁਸੀਂ ਤੁਹਾਨੂੰ